ਕਿਉਂਕਿ ਜੇ- ਜੇ ਮਨਸੂਰਪੁਰ ਜ਼ੋਨ ਦੀ ਗੱਲ ਕੀਤੀ ਜਾਵੇ, ਉੱਥੇ ਹੋਰ ਵੀ ਪਾਰਟੀਆਂ ਜਿਹੜੀਆਂ ਆ ਇਹ ਇਲੈਕਸ਼ਨ ਲੜ ਰਹੀਆਂ, ਉਹਨਾਂ ਦੇ ਕੈਂਡੀਡੇਟ ਸੀ ਹੈ। ਲੋਕ ਤੁਹਾਨੂੰ ਹੀ ਵੋਟ ਕਿਉਂ ਪਾਉਣ?
ਬਹੁਤ ਟਾਈਮ ਤੋਂ ਲੋਕੀ ਚਾਹ ਰਹੇ ਸੀਗੇ ਕਿ ਕੋਈ ਸਹੀ ਪਾਰਟੀ ਸਾਡੇ ਸਾਹਮਣੇ ਆਵੇ, ਪਰ ਹਰ ਵਾਰੀ ਤੁਹਾਨੂੰ ਪਤਾ ਵਾ ਕੁਝ ਚੀਜ਼ਾਂ ਇੱਦਾਂ ਦੀਆਂ ਹੋ ਜਾਂਦੀਆਂ ਨੇ ਜਿਹਦੇ ਕਰਕੇ ਕੁਝ ਕੁ ਵੋਟਾਂ ਦੇ ਕਾਰਨ ਆਪਣੀ ਜਿਹੜੀ ਪਾਰਟੀ ਪਿੱਛੇ ਰਹਿ ਜਾਂਦੀ ਆ। ਫਸਟ ਆਫ ਆਲ ਮੇਰੇ ਜਿਹੜੇ ਟਾਰਗੇਟ ਨੇ ਉਹ ਐਜੂਕੇਸ਼ਨ ਆ, ਤੇ because ਮੈਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਗਈ ਆ, ਜਿਹੜੇ ਪ੍ਰਾਇਮਰੀ ਸਕੂਲ ਨੇ ਛੋਟੇ ਨੇ, ਉੱਥੇ ਬੱਚੇ ਤਾਂ ਆ ਰਹੇ ਨੇ ਬਟ ਟੀਚਰ ਨਹੀਂ ਹੈਗੇ ਪੜ੍ਹਾਉਣ ਦੇ ਲਈ, ਤੇ ਮੈਨੂੰ ਉੱਥੇ ਜਾ ਕੇ ਇੰਨਾ ਤਰਸ ਆਉਂਦਾ ਬੱਚਿਆਂ ਵੱਲ ਦੇਖ ਕੇ ਕਿ ਇਹ ਚੱਲ ਕੀ ਰਿਹਾ ਹੈ। ਪਿੰਡ ਦਾ ਸਰਪੰਚ ਆ, ਉਸ ਤੋਂ ਉੱਪਰ ਬਲਾਕ ਸੰਮਤੀ ਆ। ਹੁਣ ਬਲਾਕ ਸੰਮਤੀ ਅਗਰ ਆਪਣੀ ਇੰਪੋਰਟੈਂਸ ਦਿਖਾਊਗੀ ਤਾਂ ਹੀ ਪਿੰਡ ਦਾ ਸਰਪੰਚ ਜਿਹੜਾ ਆਪਣੇ ਕੰਮ ਕਰ ਸਕੂਗਾ, ਤੇ ਉਸ ਤੋਂ ਬਿਨਾਂ ਤਾਂ ਉਹ ਗ੍ਰਾਂਟ ਵੀ ਨਹੀਂ ਲੈ ਸਕਦਾ। ਜਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਜੇ ਸਾਡੇ ਪਿੰਡ ਦਾ ਸਰਪੰਚ ਕੁਝ ਨਹੀਂ ਕਰ ਰਿਹਾ ਤਾਂ ਸਾਨੂੰ ਬਲਾਕ ਸੰਮਤੀ ਕੋਲ ਜਾ ਕੇ ਕੰਪਲੇਂਟ ਕਰਨੀ ਚਾਹੀਦੀ ਆ, ਤਾਂ ਤਾਂ ਹੀ ਸਾਡਾ ਕੰਮ ਅੱਗੇ ਵਧੂਗਾ।
Chetna Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਰਾਜਾ। ਅਸੀਂ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਇਲੈਕਸ਼ਨ ਵਿੱਚ ਜਿਹੜੇ ਕੈਂਡੀਡੇਟਸ ਇਲੈਕਸ਼ਨ ਲੜ ਰਹੇ ਆ, ਉਹਨਾਂ ਨਾਲ ਤੁਹਾਡੀ ਵੱਖ-ਵੱਖ ਜਿਹੜੇ ਉਮੀਦਵਾਰ ਆ ਮੁਲਾਕਾਤ ਕਰਾ ਰਹੇ ਆ। ਤੇ ਹੁਣ ਜਿਸ ਕੈਂਡੀਡੇਟ ਨਾਲ ਅਸੀਂ ਮੁਲਾਕਾਤ ਕਰਾਵਾਂਗੇ ਉਹ ਨੇ ਬਹੁਜਨ ਸਮਾਜ ਪਾਰਟੀ ਦੇ ਮਨਸੂਰਪੁਰ ਜ਼ੋਨ ਤੋਂ ਉਮੀਦਵਾਰ ਅਨੀਤਾ ਰਾਣੀ ਜੀ। ਜੈ ਭੀਮ ਜੀ।
ਜੈ ਭੀਮ, ਜੈ ਭਾਰਤ।
ਹੋਰ ਠੀਕ ਠਾਕ ਜੀ ਸਭ?
ਸਭ ਵਧੀਆ।
ਕਿਸ ਤਰ੍ਹਾਂ ਇਲੈਕਸ਼ਨ ਜਿਹੜੀ ਚੱਲ ਰਹੀ ਹੈ, ਤੁਸੀਂ ਇਹ ਇੱਕ ਯੰਗ ਬਲੱਡ ਹੋ, ਪੜ੍ਹੇ ਲਿਖੇ ਹੋ, ਪਹਿਲਾਂ ਆਪਣੀ ਪੜ੍ਹਾਈ ਬਾਰੇ ਦੱਸੋ, ਤੁਹਾਡੀ ਕਿੰਨੀ ਪੜ੍ਹਾਈ ਹੋ?
ਫਸਟ ਆਫ ਆਲ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਅਨੀਤਾ, ਅ, ਮੈਂ ਵਿਲੇਜ ਅੱਟੀ ਤੋਂ ਤੇ ਮੇਰਾ ਜ਼ੋਨ ਹੈ ਮਨਸੂਰਪੁਰ, ਤੇ ਮੈਂ ਐਮ ਏ ਪੰਜਾਬੀ ਦੀ ਇਸ ਟਾਈਮ ਰੈਗੂਲਰ ਕਰ ਰਹੀ ਹਾਂ ਤੇ ਮੇਰਾ ਸੈਕੰਡ ਈਅਰ ਚੱਲ ਰਿਹਾ।
ਓਕੇ, ਕਿੱਥੇ ਪੜ੍ਹਾਈ ਕਰ ਰਹੇ?
ਮੈਂ ਬੀ ਏ ਆਪਣੀ ਕੰਪਲੀਟ ਕੀਤੀ ਸੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਤੇ ਮੇਰੀ ਹੁਣ ਯੂਨੀਵਰਸਿਟੀ ਹੈ ਜਿਹੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ।
ਤੇ ਕਿਸ ਤਰ੍ਹਾਂ ਦਾ ਜਿਹੜਾ ਰੁਝਾਨ ਆ ਤੇ ਤੁਹਾਡੇ ਮਨਸੂਰਪੁਰ ਜ਼ੋਨ ਦੇ ਪਿੰਡਾਂ ਦੇ ਵਿੱਚ ਤੁਸੀਂ ਜਾ ਰਹੇ ਆ, ਕਿਹੜੇ ਕਿਹੜੇ ਪਿੰਡ ਆ?
ਮੇਰੇ ਜ਼ੋਨ ਦੇ ਵਿੱਚ ਪੰਜ ਪਿੰਡ ਆਉਂਦੇ ਨੇ, ਮਨਸੂਰਪੁਰ, ਅੱਟੀ, ਸ਼ਾਹਪੁਰ, ਬੱਛੋਵਾਲ ਤੇ ਸੈਫਾਬਾਦ।
ਤੇ ਕਿਸ ਤਰ੍ਹਾਂ ਦਾ ਜਿਹੜਾ ਪਿੰਡਾਂ ਵਿੱਚ ਤੁਸੀਂ ਵੋਟਰਾਂ ਨਾਲ ਸਿੱਧਾ ਰਾਬਤਾ ਕਰਦੇ ਆ, ਮੀਟਿੰਗਾਂ ਪਿੰਡਾਂ ਵਿੱਚ ਤੁਸੀਂ ਕਰਦੇ ਆ, ਡੋਰ ਟੂ ਡੋਰ ਕਰਦੇ ਆ, ਕਿਸ ਤਰ੍ਹਾਂ ਦਾ ਜਿਹੜਾ ਰੁਝਾਨ ਆ, ਇਹ ਵੋਟਰਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਫਿਰ?
ਵੋਟਰਾਂ ਦੇ ਵੱਲੋਂ ਵੈਸੇ ਤਾਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਆ, ਕਿਉਂਕਿ ਮਤਲਬ ਬਹੁਤ ਟਾਈਮ ਤੋਂ ਲੋਕੀ ਚਾਹ ਰਹੇ ਸੀਗੇ ਕਿ ਕੋਈ ਸਹੀ ਪਾਰਟੀ ਸਾਡੇ ਸਾਹਮਣੇ ਆਵੇ, ਪਰ ਹਰ ਵਾਰੀ ਤੁਹਾਨੂੰ ਪਤਾ ਵਾ ਕੁਛ ਚੀਜ਼ਾਂ ਇੱਦਾਂ ਦੀਆਂ ਹੋ ਜਾਂਦੀਆਂ ਨੇ ਜਿਹਦੇ ਕਰਕੇ ਕੁਝ ਕੁ ਵੋਟਾਂ ਦੇ ਕਾਰਨ ਆਪਣੀ ਜਿਹੜੀ ਪਾਰਟੀ ਪਿੱਛੇ ਰਹਿ ਜਾਂਦੀ ਆ। ਤੇ ਇਸ ਵਾਰ ਪੂਰੀ ਉਮੀਦ ਆ ਕਿ ਇਸ ਵਾਰ ਲੋਕੀ ਪੂਰਾ ਸਾਥ ਦੇਣਗੇ।
ਜਿਸ ਤਰ੍ਹਾਂ ਅਕਸਰ ਦੇਖਣ ਨੂੰ ਪਹਿਲਾਂ ਮਿਲਦਾ ਸੀਗਾ ਕਿ ਇਹ ਕਈਆਂ ਨੂੰ ਸਾਈਨ ਵੀ ਨਹੀਂ ਕਰਨੇ ਆਉਂਦੇ ਸੀ, ਉਹ ਵੀ ਬਲਾਕ ਸੰਮਤੀ ਮੈਂਬਰ ਬਣ ਜਾਂਦੇ ਸੀਗੇ। ਜਿਸ ਤਰ੍ਹਾਂ ਤੁਸੀਂ ਵੈਲ ਐਜੂਕੇਟਡ ਆ, ਤੇ ਉਸ ਉਸ ਦਾ ਜਿਹੜਾ ਪ੍ਰਭਾਵ ਹੈ ਵੋਟਰਾਂ ਤੇ ਕਿੰਨਾ ਕੁ ਤੁਹਾਡੀ ਨਜ਼ਰ ਨਾਲ ਪੈ ਰਿਹਾ?
ਮੇਰੇ ਹਿਸਾਬ ਨਾਲ ਤਾਂ ਕਈ ਲੋਕ ਇਸ ਚੀਜ਼ ਨੂੰ ਬਹੁਤ ਮਾਇਨੇ ਦਿੰਦੇ ਨੇ ਜੋ ਕਿ ਪੜ੍ਹੇ ਲਿਖੇ ਨੇ, ਪਰ ਜਿਹੜੇ ਅੱਜ ਵੀ ਅਨਪੜ੍ਹ ਨੇ ਉਹਨਾਂ ਦੀ ਨਿਗਾਹ ਦੇ ਵਿੱਚ ਪੜ੍ਹਾਈ ਹੱਲੇ ਵੀ ਕੋਈ ਅਹਿਮੀਅਤ ਨਹੀਂ ਰਖਾਉਂਦੀ। ਉਹਨਾਂ ਦੀ ਨਿਗਾਹ ਦੇ ਵਿੱਚ ਨਸ਼ਾ ਤੇ ਜੋ ਸਮਗਲਿੰਗ ਜੇ ਉਹ ਮਾਇਨੇ ਰਖਾਉਂਦੀਆਂ ਨੇ, ਪੜ੍ਹਾਈ ਅੱਜ ਵੀ ਉਹਨਾਂ ਦੀ ਨਿਗਾਹ ਦੇ ਵਿੱਚ ਕੋਈ ਵੈਲਿਊ ਨਹੀਂ ਰਖਾ ਰਹੀ। ਉਹ ਚਾਹੁੰਦੇ ਨੇ ਕਿ ਜਿੱਦਾਂ ਦੇ ਅਸੀਂ ਆ ਉੱਦਾਂ ਦਾ ਹੀ ਸਾਨੂੰ ਅੱਗੇ ਸਮਾਜ ਟੱਕਰੇ, ਕਿਉਂਕਿ ਚੋਰ ਨੂੰ ਹਮੇਸ਼ਾ ਚੋਰ ਹੀ ਸਾਥ ਦੇ ਸਕਦਾ ਆ, ਪੜ੍ਹਿਆ ਲਿਖਿਆ ਇਨਸਾਨ ਉਹਦਾ ਸਾਥ ਕਦੀ ਵੀ ਨਹੀਂ ਦਊਗਾ।
ਤੇ ਕਿਹਨਾਂ ਇਸ਼ੂਆਂ ਨੂੰ ਲੈ ਕੇ ਤੁਸੀਂ ਜਿਹੜੇ ਆ ਵੋਟਰਾਂ ਵਿੱਚ ਜਾ ਰਹੇ ਆ?
ਫਸਟ ਆਫ ਆਲ ਮੇਰੇ ਜਿਹੜੇ ਟਾਰਗੇਟ ਨੇ ਉਹ ਐਜੂਕੇਸ਼ਨ ਆ, ਤੇ because ਮੈਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਗਈ ਆ, ਜਿਹੜੇ ਪ੍ਰਾਇਮਰੀ ਸਕੂਲ ਨੇ ਛੋਟੇ ਨੇ, ਉੱਥੇ ਬੱਚੇ ਤਾਂ ਆ ਰਹੇ ਨੇ ਬਟ ਟੀਚਰ ਨਹੀਂ ਹੈਗੇ ਪੜ੍ਹਾਉਣ ਦੇ ਲਈ। ਤੇ ਮੈਨੂੰ ਉੱਥੇ ਜਾ ਕੇ ਇੰਨਾ ਤਰਸ ਆਉਂਦਾ ਬੱਚਿਆਂ ਵੱਲ ਦੇਖ ਕੇ ਕਿ ਇਹ ਚੱਲ ਕੀ ਰਿਹਾ ਆ, ਤੇ ਉਹਨਾਂ ਦਾ ਭਵਿੱਖ ਜਿਹੜਾ ਇੰਨੀ ਬੁਰੀ ਤਰ੍ਹਾਂ ਨਾਲ ਖਰਾਬ ਕੀਤਾ ਜਾ ਰਿਹਾ ਆ, ਤੇ ਜੋ ਕਿ ਆਉਣ ਦੇ ਸਮੇਂ ਕਿੰਨੇ ਵੱਡੇ ਲੀਡਰ ਬਣਨਗੇ ਉਹ ਸਾਨੂੰ ਵੀ ਨਹੀਂ ਪਤਾ। ਬਟ ਅੱਜ ਉਹਨਾਂ ਨੂੰ ਐਜੂਕੇਸ਼ਨ ਹੀ ਨਹੀਂ ਮਿਲ ਰਹੀ। ਉਹ ਪੜ੍ਹਾਈ ਦੇ ਪੱਖੋਂ ਸਿਰਫ ਮਿਡ ਡੇ ਮੀਲ ਚੋਂ ਰੋਟੀ ਖਾ ਕੇ ਘਰ ਨੂੰ ਵਾਪਸ ਚਲੇ ਜਾਂਦੇ ਨੇ, ਤੇ ਉਹ ਅੱਗੇ ਜਾ ਕੇ ਕੀ ਕਰਨਗੇ ਬੱਚੇ?
ਜਿਸ ਤਰ੍ਹਾਂ ਲੋਕ ਬੜੇ ਉਦਾਸੀਨ ਹੈ ਬਲਾਕ ਸੰਮਤੀ ਇਲੈਕਸ਼ਨ ਨੂੰ ਲੈ ਕੇ, ਜਿਸ ਤਰ੍ਹਾਂ ਐਮਐਲਏ ਐਮਪੀ ਦੀ ਇਲੈਕਸ਼ਨਾਂ ਵਿੱਚ ਲੋਕਾਂ ਦਾ ਰੁਝਾਨ ਵੇਖਣ ਨੂੰ ਮਿਲਦਾ ਆ, ਲੋਕਾਂ ਦਾ ਇੰਟਰਸਟ ਹੁੰਦਾ ਆ, ਤੇ ਇਹ ਬਲਾਕ ਸੰਮਤੀ ਦੀ ਉਹਨਾਂ ਦੇ ਇਹ, ਮਨ ਵਿੱਚ ਜਿਹੜੀ ਆ ਉਹ ਵੈਲਿਊ ਹੈ ਨਹੀਂ।
ਦੇਖੋ, ਗੱਲ ਫੇਰ ਇੱਥੇ ਪੜ੍ਹਾਈ ਦੀ ਆ ਗਈ। ਲੋਕ ਪੜ੍ਹੇ ਪੜ੍ਹਨਗੇ, ਲਿਖਣਗੇ, ਉਹਨਾਂ ਨੂੰ ਕਿਤਾਬਾਂ ਪੜ੍ਹੀਆਂ ਹੋਣਗੀਆਂ, ਇਹਨਾਂ ਚੀਜ਼ਾਂ ਬਾਰੇ ਨੌਲੇਜ ਹੋਊਗੀ, ਤਾਂ ਹੀ ਉਹ ਬਲਾਕ ਸਮਿਤੀ ਦੀ ਅਹਿਮੀਅਤ ਸਮਝ ਸਕਣਗੇ।
ਇਹ ਲੋਕ ਅਕਸਰ ਕਹਿੰਦੇ ਆ ਵੀ ਜਿਹੜੇ ਬਲਾਕ ਸੰਮਤੀ ਦੀ ਮੋਹਰ ਵੀ ਕਿਤੇ ਨਹੀਂ ਲੱਗਦੀ, ਕਿਸੇ ਕੰਮ ਦੀ ਨਹੀਂ ਮੋਹਰ ਹੁੰਦੀ, ਉਹ ਉਹ ਕਿਤੇ ਕੰਮ ਨਹੀਂ ਆਉਂਦੀ।
ਦੇਖੋ, ਹੁਣ ਜੇ ਇਸ ਚੀਜ਼ ਨੂੰ ਸਮਝਾਉਣ ਬੈਠੀਏ ਤਾਂ ਬਹੁਤ ਲੰਬਾ ਸਮਾਂ ਨਿਕਲ ਜਾਣਾ, ਕਿਉਂਕਿ ਜੋ ਇੱਕ ਪਿੰਡ ਦਾ ਸਰਪੰਚ ਆ ਉਸ ਤੋਂ ਉੱਪਰ ਬਲਾਕ ਸੰਮਤੀ ਆ। ਹੁਣ ਬਲਾਕ ਸੰਮਤੀ ਅਗਰ ਆਪਣੀ ਇੰਪੋਰਟੈਂਸ ਦਿਖਾਊਗੀ ਤਾਂ ਹੀ ਪਿੰਡ ਦਾ ਸਰਪੰਚ ਜਿਹੜਾ ਆਪਣੇ ਕੰਮ ਕਰ ਸਕੂਗਾ, ਤੇ ਉਸ ਤੋਂ ਬਿਨਾਂ ਤਾਂ ਉਹ ਗ੍ਰਾਂਟ ਵੀ ਨਹੀਂ ਲੈ ਸਕਦਾ। ਜਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਜੇ ਸਾਡੇ ਪਿੰਡ ਦਾ ਸਰਪੰਚ ਕੁਛ ਨਹੀਂ ਕਰ ਰਿਹਾ ਤਾਂ ਸਾਨੂੰ ਬਲਾਕ ਸੰਮਤੀ ਕੋਲ ਜਾ ਕੇ ਕੰਪਲੇਂਟ ਕਰਨੀ ਚਾਹੀਦੀ ਆ, ਤਾਂ ਤਾਂ ਹੀ ਸਾਡਾ ਕੰਮ ਅੱਗੇ ਵਧੂਗਾ।
ਤੇ ਜਿਸ ਤਰ੍ਹਾਂ ਬਲਾਕ ਸੰਮਤੀ ਦੇ ਅੰਡਰ ਸਕੂਲ ਵੀ ਆਉਂਦੇ ਆ, ਇਹ ਬਲਾਕ ਸੰਮਤੀ ਮੈਂਬਰ ਜਿਹੜਾ ਸਕੂਲਾਂ 'ਚ ਵਿਜ਼ਿਟ ਕਰ ਸਕਦਾ ਆ, ਇਹ ਬਲਾਕ ਸੰਮਤੀ ਇਹ ਮੈਂਬਰ ਜਿਹੜਾ ਆ ਸਕੂਲਾਂ ਦੇ ਵਿੱਚ ਜਿਹੜੀਆਂ ਊਣਤਾਈਆਂ ਹੈਗੀਆਂ, ਕੋਈ ਕਮੀਆਂ ਪੇਸ਼ੀਆਂ ਹੈਗੀਆਂ ਆ, ਉਹ ਦੂਰ ਕਰ ਸਕਦਾ, ਉੱਥੇ ਪ੍ਰਿੰਸੀਪਲ ਨੂੰ ਮਿਲ ਸਕਦਾ। ਇਸ ਤਰ੍ਹਾਂ ਦੇ ਵੀ ਅਧਿਕਾਰ ਜਿਹੜੇ ਬਲਾਕ ਸੰਮਤੀ ਮੈਂਬਰ ਕੋਲ ਹੁੰਦੇ ਆ।
ਹਾਂਜੀ, ਬਿਲਕੁਲ ਜੀ। ਮਤਲਬ ਇਹੀ ਆ ਕਿ ਜੇ, ਅ, ਮੰਨ ਲਓ ਮੇਰੇ ਜ਼ੋਨ ਦੇ ਵਿੱਚ ਪੰਜ ਪਿੰਡ ਪੈ ਰਹੇ ਆ, ਹੁਣ ਮੈਂ ਉਹ ਪੰਜਾਂ ਪਿੰਡਾਂ ਦੀ ਮੇਰੇ ਹੱਥ 'ਚ ਆ ਕਿ ਮੈਂ ਉਹਨਾਂ ਨੂੰ ਕਿੱਦਾਂ ਗਾਈਡ ਕਰ ਰਹੀ ਹਾਂ, ਮੈਂ ਉਸ ਪਿੰਡ ਨੂੰ ਕਿੱਦਾਂ ਚਲਾ ਰਹੀ ਹਾਂ, ਉੱਥੇ ਦਾ ਐਜੂਕੇਸ਼ਨ ਸਿਸਟਮ ਮੈਂ ਕਿੱਦਾਂ ਦੇਖ ਰਹੀ ਹਾਂ। ਮੰਨ ਲਓ ਕਿ ਮੇਰੇ ਪਿੰਡ ਦਾ ਸਰਪੰਚ ਬਿਲਕੁਲ ਅਨਪੜ੍ਹ ਆ, ਉਹਨੂੰ ਜ਼ੀਰੋ ਨੌਲੇਜ ਆ ਤੇ ਉਹ ਕੁਛ ਨਹੀਂ ਕਰ ਰਿਹਾ, ਤਾਂ ਮੇਰਾ ਫਰਜ਼ ਬਣ ਰਿਹਾ ਕਿ ਉਹਦੀ ਜਗ੍ਹਾ ਤੇ ਮੈਂ ਜਾ ਕੇ ਅ, ਉਸ ਕੰਮ ਨੂੰ ਪੂਰਾ ਕਰ ਸਕਾਂ, ਜਾਂ ਉਹਨੂੰ ਹੀ ਮੈਂ ਕਿੱਦਾਂ ਉਹਦੇ ਕੰਨ ਫੜ ਕੇ ਉਹ ਤੋਂ ਕੰਮ ਕਰਾਉਣਾ, ਇਹ ਮੈਂ ਜਾਣਦੀ।
ਕਿਉਂਕਿ ਜੇ- ਜੇ ਮਨਸੂਰਪੁਰ ਜ਼ੋਨ ਦੀ ਗੱਲ ਕੀਤੀ ਜਾਵੇ, ਉੱਥੇ ਹੋਰ ਵੀ ਪਾਰਟੀਆਂ ਜਿਹੜੀਆਂ ਆ ਇਹ ਇਲੈਕਸ਼ਨ ਲੜ ਰਹੀਆਂ, ਉਹਨਾਂ ਦੇ ਕੈਂਡੀਡੇਟ ਸੀ ਹੈ। ਲੋਕ ਤੁਹਾਨੂੰ ਹੀ ਵੋਟ ਕਿਉਂ ਪਾਉਣ?
ਦੇਖੋ, ਫਿਰ ਇੱਥੇ ਗੱਲ ਐਜੂਕੇਸ਼ਨ ਦੀ ਆ ਗਈ। ਮੈਂ ਤਾਂ ਬਾਰ-ਬਾਰ ਐਜੂਕੇਸ਼ਨ ਦੀ ਹੀ ਗੱਲ ਕਰੂੰਗੀ, ਕਿਉਂਕਿ ਇਹ ਪੜ੍ਹਿਆ ਲਿਖਿਆ ਇਨਸਾਨ ਹੀ ਸਮਝ ਸਕਦਾ ਆ ਕਿ ਵੋਟ ਕਿਹਨੂੰ ਪਾਉਣੀ ਹੈ, ਮੈਨੂੰ ਪਾਉਣੀ ਆ ਜਾਂ ਜੋ ਬਿਲਕੁਲ ਅਨਪੜ੍ਹ ਬੰਦਾ ਆ ਉਹਨੂੰ ਪਾਉਣੀ ਹੈ।
ਸਾਡੇ ਚੈਨਲ ਦੇ ਮਾਧਿਅਮ ਨਾਲ ਤੁਸੀਂ ਆਪਣੇ ਵੋਟਰਾਂ ਨੂੰ ਕੀ ਅਪੀਲ ਕਰਨੀ ਹੈ?
ਮੈਂ ਤੁਹਾਡੇ ਚੈਨਲ ਦੇ ਰਾਹੀਂ ਵੋਟਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਹੀ ਗਲਤ ਦੀ ਅ, ਪਛਾਣ ਕਰਦੇ ਹੋਏ ਇੱਕ ਸਹੀ ਅ, ਨਿਸ਼ਾਨ ਤੇ ਵੋਟ ਪਾ ਕੇ ਕਾਮਯਾਬ ਬਣਾਓ। ਤੁਸੀਂ ਬਹੁਤ ਸਾਲਾਂ ਤੋਂ ਦੇਖਦੇ ਹੀ ਆ ਰਹੇ ਆ ਕਿ ਇਸ ਦੇਸ਼ ਦੇ ਵਿੱਚ ਕੀ ਚੱਲ ਰਿਹਾ ਆ, ਕਿੰਨ ਕਿਹੜੀ ਪਾਰਟੀ ਕਿੰਨਾ ਕੁ ਕੰਮ ਕਰ ਰਹੀ ਆ ਤੇ ਕਿਹੜੀ ਪਾਰਟੀ ਨੇ ਕੀ ਕੀਤਾ ਆ। ਤੇ ਮੈਂ ਇਹੀ ਅਪੀਲ ਕਰਦੀ ਹਾਂ ਕਿ ਇਸ ਵਾਰ ਬੀਐਸਪੀ ਨੂੰ ਵੋਟ ਪਾ ਕੇ ਇੱਕ ਮੌਕਾ ਜ਼ਰੂਰ ਦਿਓ, ਤਾਂ ਕਿ ਜੋ ਅ, ਪੜ੍ਹੇ ਲਿਖੇ ਇਨਸਾਨ ਆ ਉਹ ਅੱਗੇ ਆਣ ਕੇ ਆਪਣਾ ਕਾਰਜਕਾਲ ਪੂਰਾ ਕਰ ਸਕਣ। ਜੈ ਭੀਮ, ਜੈ ਭਾਰਤ।
ਇਹਦਾ ਮੇਰੇ ਨਾਲ ਮਨਸੂਰਪੁਰ ਜ਼ੋਨ ਤੋਂ ਇਹ ਉਮੀਦਵਾਰ ਬੀਐਸਪੀ ਨੇ ਜਿਹੜਾ ਦਿੱਤਾ, ਪੜ੍ਹਿਆ ਲਿਖਿਆ ਉਮੀਦਵਾਰ ਦਿੱਤਾ ਆ, ਜਿਨ੍ਹਾਂ ਨੂੰ ਨੌਲੇਜ ਵੀ ਹੈ ਇਹ ਬਲਾਕ ਸੰਮਤੀ ਦੇ ਕੰਮ ਜਿਹੜੇ ਆ ਉਹ ਕਿਸ ਤਰ੍ਹਾਂ ਕਰਨੇ ਆ ਤੇ ਕਿਸ ਤਰ੍ਹਾਂ ਕਰਾਉਣੇ ਆ ਤੇ ਕਿਹੜੇ ਕਿਹੜੇ ਜਿਹੜੇ ਅਧਿਕਾਰ ਹੁੰਦੇ ਬ- ਬਲਾਕ ਸੰਮਤੀ ਮੈਂਬਰ ਦੇ ਕੋਲ। ਤੇ ਇਹਨਾਂ ਦਾ ਜਿਹੜਾ ਚੋਣ ਨਿਸ਼ਾਨ ਹੈ ਉਹ ਹਾਥੀ ਆ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਸਤਾਰਾਂ ਦਸੰਬਰ ਨੂੰ ਜੇ ਜਦੋਂ ਵੋਟਾਂ ਦਾ ਰਿਜ਼ਲਟ ਆਉਂਦਾ ਆ ਤਾਂ ਇਹ ਇਹਨਾਂ ਦਾ ਕੀ ਰਿਜ਼ਲਟ ਆਉਂਦਾ ਆ, ਇਹ ਸਤਾਰਾਂ ਦਸੰਬਰ ਦੱਸੇਗੀ। Chetna Channel ਲਈ ਪ੍ਰਦੀਪ ਰਾਜ।